ਲਿਫਾਫੇ ਹਾਂਜੀ ਹਾਂਜੀ, ਉਹੀ ਜਿਹੜੇ ਉਰੇ ਗਿਰ ਕੇ ਜਾਂਦੇ ਜੀ।
ਉਹਦੇ ਚੋਂ ਕੱਢ ਕੱਢ ਕੇ ਖਾਈ ਜਾਂਦਾ। ਜੋ ਕੂੜੇ ਦਾ ਡੰਪ ਆ, ਇਹ ਲੋਕ ਕੂੜਾ ਸਿੱਟ ਕੇ ਜਾਂਦੇ ਆ ਇੱਥੇ ਤੇ ਉਹੀ ਕੂੜਾ ਅਰਸ਼ਾਦ ਖਾਂਦਾ। ਆ ਕੱਪੜਾ ਵੀ ਇੱਕ ਮਹੀਨਾ ਪਹਿਲਾਂ ਕੋਈ ਪਾ ਕੇ ਗਿਆ ਸੀ, ਭੈਣ ਕਹਿੰਦੀ ਇਹਦੇ ਨਵੇਂ ਤੇ ਉਦੋਂ ਦੇ ਹੀ ਪਾਏ ਹੋਏ ਆ।
ਮਤਲਬ ਧੱਕੇ ਖਾ ਰਿਹਾ ਜੀ, ਧੱਕੇ ਖਾ ਭਾਜੀ, ਬਹੁਤ ਜ਼ਿਆਦਾ ਵਿਚਾਰਾ ਇਹ ਕੂੜੇ ਦੇ ਵਿੱਚ ਰਹਿੰਦਾ ਭਾਜੀ। ਮੈਂ ਹੁਣ ਭਾਜੀ ਤੁਹਾਨੂੰ ਕੀ ਦੱਸਾਂ ਭਾਜੀ, ਕਿੱਦਾਂ ਭਾਜੀ ਇੱਦਾਂ ਹੀ ਜਾਊਗਾ ਭਾਜੀ ਇਹ ਥੱਲੇ।
भाई, कैसे हो? क्या नाम है तुम्हारा?
हमारा नाम यही है जो है।
ਕੀ ਨਾਮ ਹੈ ਤੇਰਾ?
देश परदेश का कटोरा नहीं भाती।
ਅੱਛਾ, ਨਾਮ ਕੀ ਹੈ ਤੇਰਾ?
हमारा नाम जो भी लो यार, अपना तो।
ਨਹੀਂ, ਫਿਰ ਵੀ ਕੋਈ ਨਾਮ ਤਾਂ ਹੋਗਾ ਨਾ, ਰਾਜੂ ਹੈ।
नाम ले लोगे।
ਲੋਕ ਦੱਸਦੇ ਆ ਵੀ ਅਸੀਂ ਇਹਨੂੰ ਇੱਥੇ ਹੀ ਦੇਖਦੇ ਆ, ਇਹ ਕੂੜੇ ਦੇ ਢੇਰ ਤੇ ਰਹਿੰਦਾ, ਕੂੜੇ ਦੇ ਵਿੱਚੋਂ ਹੀ ਕੂੜਾ ਕੱਢ ਕੱਢ ਕੇ ਖਾਈ ਜਾਂਦਾ ਰਹਿੰਦਾ। ਔਰ ਇਹ ਜਨਮ ਜਾਤ ਅਪਾਹਜ ਆ, ਕੁੱਬਾ ਵਾ, ਪਿੱਛੇ ਕੁੱਬ ਪਿਆ ਹੋਇਆ ਵੀਰੇ ਦੇ, ਸਾਰੀ ਢੂਈ ਆ ਜਿਹੜੀ ਬਾਹਰ ਨਿਕਲੀ ਹੋਈ ਆ।